ਦੀ ਨਾਲੀ ਹੋਰ ਕੰਨੇ ਪਲਣ ਦਾ ਸੀ ਆ ਰਹੀ ਤੇ ਫਿਰ ਲੋਕ ਦਸਰੇ ਬਾਕੀ ਜੀ ਚਲ ਰਿਹਾ ਸਪਰੋ ਰੇਲਵੇ ਫਾਟਕ ਤੇ ਡੈੱਡ ਬੋਡੀ ਮਿਲੀ ਹੈਗੀ ਇੱਕ ਹੋਰ ਦੀ ਕੀ ਮਾਮਲਾ ਹੈ ਸਾਹਮਣੇ ਆਇਆ ਹਾਂ ਇਹ ਸੁਣੀ ਕਿ ਨਾ ਸਾਨੂੰ ਐਸਐਸ ਵਾਰਨਬਲ ਮੈਸੇਜ ਆਸੀ ਜੀ ਕਿ 416 ਦਾ 22 ਡਾਊਨ ਲਾਈਨ ਦੇ ਉਪਰ ਇੱਕ ਲੇਡੀ ਜਿਹੜੇ ਇਸ 75 ਗੇਟ ਤੋਂ ਵੀ ਇੱਦਾਂ ਕਰਕੇ ਐਕਸੀਡੈਂਟ ਹੋਇਆ ਰਨਓਵਰ ਹੋ ਰਹੀ ਸੀ ਰਨਓਵਰ ਹੋਣ ਦੇ ਨਾਲ ਹੀ ਅ ਬੱਝਿਆ ਗੱਡੀ ਦੇ ਵਿੱਚ ਜੀ ਤੇ ਗੈਟੋ ਵੀ ਆ ਇਹ ਦੇਖ ਰਹੇ ਹਾਂ ਹੁਣ ਪਤਾ ਕਰਦੇ ਹਾਂ ਪਬਲਿਕ ਨੂੰ ਯਾਰ ਜਿਹੜਿਆ ਆ ਰਾਹੀ ਯਾਰ ਨੇ ਜਿਨੇੜੇ ਨੇੜੇ ਗੁਰਦੁਆਰਾ ਅਨਾਉਂਸਮੈਂਟ ਕਰਵਾਣੀ ਆ ਬੱਲਿਆਂ ਦੇ ਵਿੱਚ ਜੇ ਪਤਾ ਲੱਗਦਾ ਕਿਸੇ ਦਾ ਤੇ ਫਿਲਹਾਲ ਇਹਨੂੰ 72 ਘੰਟੇ ਵਾਸਤੇ ਆਪਾਂ ਮੋਰਸ਼ਰੀ ਸਿਵਲ ਹਸਪੀਟਲ ਕੋਲ ਆ ਰੱਖਿਆ ਸਰ ਕੀ ਲੱਗ ਰਿਹਾ ਕਿ ਆਤਮਹੱਤਿਆ ਕੀਤੀ ਗਈ ਹੈ ਜਾਂ ਕੁਦਰਤੀ ਪਾਣਾ ਵਾਪਰਿਆ ਇਹ ਕੁਦਰਤੀ ਪਾਣਾ ਲੱਗਦਾ ਜੀ ਆਤਮਹੱਤਿਆ ਵਾਲਾ ਕੋਈ ਸੈਂਟਰ ਨਹੀਂ ਦਿਖੇ ਕਿਉਂਕਿ ਰੇਲਵੇ ਲਾਈਨ ਜਿਹੜਾ ਫਾੜੇ ਕ੍ਰੋਸ ਕਰਦੀ ਜਾ ਰਹੀ ਸੀ ਫਾੜੇ ਕ੍ਰੋਸ ਦੇ ਵਿੱਚ ਹੀ ਕ੍ਰੋਸ ਕਰਦੇ ਕਰਦੇ ਇਹਨੂੰ ਗੱਡੀ ਨਹੀਂ ਦਿਖੀ ਅਚਾਨਕ ਗੱਡੀ ਪੈ ਗਈ ਇਹ ਉਹ ਲਿਗਾ ਕਿ ਜਿਹੜਾ ਇਹ ਐਕਸੀਡੈਂਟ ਹੋਇਆ ਹੈ ਕਿ ਕਿੰਨੇ ਕਵਿਚਾ ਸਮਾਂ ਸੀ ਇਹ ਸ਼ਾਮਾਂ ਹੈਗਾ ਜੀ ਕੋਈ 10:30 ਵਜੇ 11:00 ਵਜੇ ਦਾ ਟਾਈਮ ਹੈ ਤੁਸੀਂ ਮੌਕੇ ਵਾਰਦਾਤ ਕਿੰਨੇ ਸਮੇਂ ਬਾਅਦ ਪਹੁੰਚ ਕੇ ਸੀ ਸਾਹਿਬ ਨਾਲ ਹੀ ਜਦੋਂ ਸਾਨੂੰ ਮੈਸੇਜ ਆਇਆ ਨਾਲ ਹੀ ਅਸੀਂ 5 ਮਿੰਟਾਂ ਦੇ ਵਿੱਚ ਹੀ ਪਹੁੰਚੇ ਇੱਥੇ ਜੀ ਤੇ ਦੇਖਿਆ ਅਸੀਂ ਜਦੋਂ ਆਕੇ ਜਦੋਂ ਦੇਖਿਆ ਤਾਂ ਇਹ ਵੀ ਕਾਫੀ ਗਾਹ ਤੇ ਜਿਹੜੀ ਹੈ ਉਹ ਖੁੱਗੀ ਹੋਈ ਸੀ ਕਿਉਂਕਿ ਗੱਡੀ ਦੇ ਕ੍ਰੋਸ ਕਰਦੀ ਨੂੰ ਪਈ ਹੈ ਗੱਡੀ ਕ੍ਰਾਸ ਕਰਦੀ ਨੂੰ ਗੱਡੀ ਗਈ ਹੈ ਤੇ ਉਹਦੇ ਨਾਲ ਕੀ ਹੁੰਦਾ ਜਦੋਂ ਗੱਡੀ ਕ੍ਰਾਸ ਕਰਦੀ ਨੂੰ ਤੇ ਜੇ ਤਾਂ ਸੂਸ਼ਾਡ ਕਰਦੀ ਫਿਰ ਤਾਂ ਕਨਫਰਮ ਹੋ ਜਾਂਦਾ ਵੀ ਹਾਂ ਸੂਸ਼ਾਡ ਸੀ ਫਿਰ ਤਾਂ ਕਲਾ ਲੱਗ ਜਾਂਦਾ ਪਰ ਸੂਸ਼ਾਡ ਨਹੀਂ ਹੈ ਇਹ ਰਨਓਵਰ ਹੋਈ ਹੋਈ ਸਰ ਕੋਈ شناختਤ ਕਰਾ ਕੀ ਹੋਈ ਤੇ ਕੋਈ ਨਹੀਂ ਅਭੀ شناختਤ ਨਹੀਂ ਹੋਈ شناختਤ ਵਾਸਤੇ ਤਾਂ ਬਰਾਲੇ ਚੱਲ ਰਹੇ ਨੇ ਇਸ ਪਾਸੇ ਮਿਲਿਆ ਨਹੀਂ ਕੁਛ ਆਸ-ਪਾਸ ਬੋਡੀਗਾਰਡ ਕੁਛ ਨਹੀਂ ਮਿਲਿਆ ਕੋਈ ਇਹਦੀ ਆਇਡੈਂਟੀਟੀ ਪ੍ਰੂਫ ਨਹੀਂ ਮਿਲਿਆ ਕੋਈ ਇਹਦੀ ਕੋਈ ਠੀਕ ਹਨ ਤੇ ਨੇੜੇ ਢਾਬੇ ਤੇ लवली ਯੂਨੀਵਰਸਿਟੀ ਦੇ ਨਾਲ-ਨਾਲ ਸਾਰਿਆਂ ਨੂੰ ਸਤਿਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਨੋਸ਼ਕਰਾਮਾਂਗੇ ठीक है न फिलहाल जी अभी बहत्तर घंटे की शनाखत ली सिविल हॉस्पिटल की एसी सी मोरचरी लिखा रहे हैं सर इस बाबत अगर संपर्क किसने किस करना हो तो किस, हाँ किस मैं चौकी चार जी आर पी फोवाड़ा तो नंबर मेरा है नंबर एक सौ अठहत्तर तिहत्तर दो सौ अठानवे जी जी आर पी चौंकी हैगी फवाड़ा रेलवे स्टेशन से उसे आके मिल सकते हैं जो बात नहीं है गलबात करेंगे धन्यवाद